ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਪਾਸਲਾ ਦਾਂਦੂਵਾਲ ਦੇ ਸਾਂਝੇ ਸ਼ਮਸ਼ਾਨ ਘਾਟ ਵਿਖੇ ਅੱਜ ਤੜਕੇ ਇੱਕ ਰੁੱਖ ਨਾਲ ਲਟਕਦੀ ਹੋਈ ਵਿਅਕਤੀ ਦੀ ਲਾਸ਼ ਬਰਾਮਦ ਹੋਣ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ। ਪੁਲਿਸ ਇਸ ਨੂੰ ਸੁਸਾਈਡ ਦੱਸ ਰਹੀ ਹੈ, ਜਦਕਿ ਪਰਿਵਾਰਕ ਮੈਂਬਰ ਕਤਲ ਦਾ ਦੋਸ਼ ਲਗਾਉਂਦੇ ਹੋਏ ਪੁਲਿਸ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਹਨ। ਮ੍ਰਿਤਕ ਦੀ ਪਛਾਣ ਸੁਖਵਿੰਦਰਪਾਲ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਪਾਸਲਾ ਵਜੋਂ ਕੀਤੀ ਗਈ ਹੈ। ਉਧਰ ਪਿੰਡ ਵਾਸੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਨਜ਼ਰ ਆਏ। ਪਿੰਡ ਵਾਸੀਆਂ ਨੇ ਕਿਹਾ ਕਿ ਜਿਸ ਰੁੱਖ ਨਾਲ ਲਾਸ਼ ਲਟਕ ਰਹੀ ਸੀ, ਉਹ ਬਹੁਤ ਹੀ ਪਤਲਾ ਹੈ ਅਤੇ ਜੋ ਸੁਸਾਈਡ ਨੋਟ ਪੁਲਿਸ ਦੱਸ ਰਹੀ ਹੈ, ਉਹ ਉਹਨਾਂ ਨੇ ਪਰਿਵਾਰ ਨੂੰ ਨਹੀਂ ਦਿਖਾਇਆ। ਪਿੰਡ ਵਾਸੀਆਂ ਨੇ ਕਿਹਾ ਕਿ ਇਹ ਕਤਲ ਦਾ ਮਾਮਲਾ ਹੋ ਸਕਦਾ ਹੈ। ਪਿੰਡ ਵਾਸੀ ਇਸ ਗੱਲੋਂ ਵੀ ਖਫਾ ਨਜ਼ਰ ਆਏ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਜੋ ਪਿੰਡ ਬਹਿਰਾਮ ਨੇੜੇ ਫਗਵਾੜਾ ਤੋਂ ਆ ਰਹੇ ਸਨ, ਉਹਨਾਂ ਨੂੰ ਲਾਸ਼ ਨਹੀਂ ਦਿਖਾਈ ਗਈ ਅਤੇ ਦੂਜੇ ਪਾਸੇ ਉਹਨਾਂ ਦੇ ਪਿਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਪੁੱਤਰ ਦਾ ਸੁਸਾਈਡ ਨਹੀਂ ਹੈ, ਇਹ ਕਤਲ ਕੀਤਾ ਹੋਇਆ ਲੱਗ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਨਾ ਕੋਈ ਮੌਕੇ ਦੀ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕੀਤੀ ਅਤੇ ਨਾ ਹੀ ਕੋਈ ਵੀ ਬਣਦੀ ਕਾਰਵਾਈ ਸੁਚੱਜੇ ਢੰਗ ਨਾਲ ਕਰ ਰਹੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਪੂਰਾ ਤਫਤੀਸ਼ ਕਰਕੇ ਇਨਸਾਫ ਦਿਵਾਇਆ ਜਾਵੇ। ਮੌਕੇ ਤੇ ਪਹੁੰਚੇ ਐਸਐਚਓ ਨੂਰਮਹਿਲ ਵਰਿੰਦਰਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਰਸ ਵਿੱਚੋਂ ਇੱਕ ਸੁਸਾਈਡ ਨੋਟ ਪੁਲਿਸ ਨੂੰ ਬਰਾਮਦ ਹੋਇਆ ਹੈ, ਜਿਸ ਵਿੱਚ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਆਤਮ ਹੱਤਿਆ ਕਰਨ ਬਾਰੇ ਲਿਖਿਆ ਹੋਇਆ ਹੈ ਅਤੇ ਲਿਖਿਆ ਹੈ ਕਿ ਉਸ ਦਾ ਅੰਤਿਮ ਸੰਸਕਾਰ ਵੀ ਉਸ ਦੇ ਪਿੰਡ ਪਾਸਲਾ ਵਿਖੇ ਕੀਤਾ ਜਾਵੇ। ਪਰਿਵਾਰਕ ਮੈਂਬਰ, ਜਿਨ੍ਹਾਂ ਵਿੱਚ ਉਸ ਦੀ ਪਤਨੀ ਅਤੇ ਬੱਚੇ ਜੋ ਬਹਿਰਾਮ ਤੋਂ ਆਏ ਸਨ, ਉਹਨਾਂ ਨੂੰ ਸੁਸਾਈਡ ਨੋਟ ਵੀ ਪੜ੍ਹ ਸੁਣਾ ਵੀ ਦਿੱਤਾ ਹੈ ਅਤੇ ਦਿਖਾ ਵੀ ਦਿੱਤਾ ਗਿਆ। ਐਸਐਚਓ ਨੇ ਦੱਸਿਆ ਕਿ ਮ੍ਰਿਤਕ ਸੁਖਵਿੰਦਰਪਾਲ ਪੁੱਤਰ ਤਰਸੇਮ ਲਾਲ ਦੀ ਉਮਰ ਕਰੀਬ 50 ਸਾਲ ਸੀ ਅਤੇ ਉਹ ਆਪਣੇ ਪਰਿਵਾਰ ਨਾਲ ਪਿੰਡ ਬਹਿਰਾਮ ਵਿਖੇ ਪਿਛਲੇ 20 ਸਾਲ ਤੋਂ ਰਹਿੰਦਾ ਸੀ। ਉਸ ਦੀ ਪਤਨੀ ਦਾ ਨਾਮ ਸੁਖਦੇਵ ਰਾਣੀ ਹੈ ਅਤੇ ਉਸ ਦੇ ਤਿੰਨ ਬੱਚੇ ਹਨ। ਉਹ ਲੁਧਿਆਣਾ ਵਿਖੇ ਆਟੋ ਚਲਾਉਣ ਦਾ ਕੰਮ ਕਰਦਾ ਸੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੁਰਾਇਆ ਤੋਂ ਹਰੀਸ਼ ਕੜਵਲ ਦੀ ਰਿਪੋਰਟ।
ਇਹ ਸਾਡੇ ਤਾਇਆ ਜੀ ਦੀ ਸੀਗੀ, ਉਹਨਾਂ ਦੇ ਬੇਟੇ ਹੈਗੇ ਸੁਖਵਿੰਦਰ ਕੁਮਾਰ, ਸੁਖਵਿੰਦਰ ਪਾਲ ਹੈ ਤੇ ਉਹ ਆਪਣੇ ਸਹੁਰੇ ਪਰਿਵਾਰ 'ਚ ਰਹਿੰਦੇ ਸੀਗੇ ਤੇ ਲੁਧਿਆਣੇ ਕੰਮ ਕਰਦੇ ਸੀ, ਆਟੋ ਚਲਾਉਂਦੇ ਸੀਗੇ ਤੇ ਕਿਤੇ ਕਤਾਈ ਮਤਲਬ ਘਰੇ ਤਾਂ ਆਉਂਦੇ ਨਹੀਂ ਸੀਗੇ ਕਦੇ। ਇੱਕ ਵਾਰੀ ਇਹਨਾਂ ਦੇ ਮਤਲਬ ਦੂਜੇ ਦੀ ਭਤੀਜੇ ਦੀ ਡੈਥ ਹੋਈ ਹੈ, ਉਦੋਂ ਹੀ ਆਏ ਸੀ, ਮੈਂ ਉਦੋਂ ਹੀ ਦੇਖੇ ਸੀ। ਤੇ ਅੱਜ ਵੀ ਮੈਂ ਜਦੋਂ ਦੇਖਿਆ ਸਵੇਰੇ, ਮੈਂ ਵੀ ਲਾਈਟ ਬੰਦ ਕਰਨ ਲੱਗਾ ਸੀ ਦੁਕਾਨ 'ਤੇ, ਉਦੋਂ ਮੈਂ ਆ ਕੇ ਦੇਖਿਆ, ਕਹਿੰਦੇ ਮਤਲਬ ਲਾਸ਼ ਨੂੰ ਮਤਲਬ ਕੀਤਾ ਆ। ਤੇ ਮੈਂ ਉਦੋਂ ਆ ਕੇ ਦੇਖਿਆ ਤੇ ਉਦੋਂ ਹੀ ਪਤਾ ਚੱਲਿਆ ਕਿ ਬਈ ਇਦਾਂ ਹੋ ਗਈ ਆ। ਉਹ ਸ਼ਾਇਦ ਕਹਿੰਦੇ ਘੰਟਾ ਕੁ ਪਹਿਲਾਂ ਦੀ ਹੋਈ, ਪਹਿਲਾਂ ਹੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਹਾਂਜੀ?
ਉਮਰ ਕਿੰਨੀ ਕੁ ਸੀ?
ਉਮਰ ਹੋਣੀ 50 ਕੁ ਦੇ ਕਰੀਬ ਹੈਗੀ ਆ।
ਕੋਈ ਦੁਸ਼ਮਣੀ ਵਗੈਰਾ ਵੀ ਸੀ ਪਿੰਡ 'ਚ ਇਹਨਾਂ ਦੀ?
ਦੁਸ਼ਮਣੀ ਪਿੰਡ 'ਚ ਰਹਿੰਦੇ ਹੀ ਨਹੀਂ ਸੀ ਨਾ, ਕਿਤੇ ਆ ਗਏ ਤੇ ਬਾਹਰ ਵਾਲੇ ਚੱਲ ਜਾਂਦੇ ਸੀ, ਘਰੇ ਤਾਂ ਕਦੀ ਗਏ ਨਹੀਂ ਸੀ ਤਾਏ।
ਕੀ ਲੱਗਦਾ, ਮੌਜੂਦਾ ਹਾਲਾਤਾਂ ਨੂੰ ਦੇਖ ਕੇ ਕੀ ਲੱਗਦਾ ਆ?
ਇਦਾਂ ਕਤਲ ਹੀ ਕੀਤਾ ਹੁੰਦਾ, ਜਿੱਦਾਂ ਡੈਥ ਹੀ ਕੀਤੀ ਆ, ਵੈਸੇ ਉਦਾਂ ਹੀ ਲਟਕਾਇਆ ਹੋਇਆ। ਜੇ ਮਾਈ ਦੇ ਫਾਹਾ ਦਿੰਦੇ ਆ, ਉਹ ਤਾਂ ਅੱਖਾਂ ਬਾਹਰ ਕੁਛ, ਮੂੰਹ ਕੁਛ ਤਾਂ ਪ੍ਰੋਬਲਮ ਆਉਣੀ ਸੀ। ਤੇ ਬੈਗ ਤੋਂ ਕੱਪੜਿਆਂ ਤੋਂ ਤਾਂ ਇਦਾਂ ਲੱਗ ਰਿਹਾ ਜਿੱਦਾਂ ਮਤਲਬ ਥੱਲੇ ਹੱਥੋਂ ਪਾਈ ਵੀ ਹੋਏ ਹੁੰਦੇ ਆ।
ਕੋਈ ਸੀਸੀਟੀਵੀ ਵਗੈਰਾ ਆਈ ਆ? ਕੈਮਰੇ ਵਗੈਰਾ ਦੇ ਵਿੱਚ ਆਇਆ ਕੁਛ?
ਨਹੀਂ, ਹੱਲੇ ਤਾਂ ਕੋਈ ਨਹੀਂ ਕੀਤਾ। ਮੈਨੂੰ ਵੀ ਇੱਕ ਅੱਧਾ ਪੌਣਾ ਘੰਟਾ ਹੀ ਹੋਇਆ ਦੇਖੇ ਨੂੰ।
ਮੌਕੇ ਤੇ ਪੁਲਿਸ ਮੁਲਾਜ਼ਮਾਂ ਨੂੰ ਇਤਲਾਹ ਦਿੱਤੀ ਜੀ ਇਸ ਬਾਰੇ?
ਦੱਸਦੇ ਕਹਿੰਦੇ ਕਿ ਇਤਲਾਹ ਦਿੱਤੀ ਹੋਈ ਹੈ।
ਦੱਸਿਆ ਪੁਲਿਸ ਨੂੰ?
ਕਿੰਨਾ ਕੁ ਸਮਾਂ ਹੋ ਗਿਆ ਦਿੱਤੀ ਨੂੰ ਇਤਲਾਹ?
ਪੁਲਿਸ ਨੂੰ।
ਅੱਧਾ ਮੇਰੇ ਤੋਂ ਪਹਿਲਾਂ ਹੀ ਦਿੱਤੀ ਹੋਈ ਹੈ ਕਹਿੰਦੇ, ਫੋਨ ਕੀਤਾ ਆ।
ਹਾਲੇ ਤੱਕ ਆਏ ਨਹੀਂ? ਹਾਲੇ ਤੱਕ।
ਨਹੀਂ ਆਏ ਨਹੀਂ।
ਨਾਮ ਆ ਤੇ ਆ ਜਿਹੜੇ ਇੱਕ ਹੋਈ ਹੈ, ਡੈਥ ਹੋਈ ਆ ਮ੍ਰਿਤਕ ਦੀ, ਤੇ ਉਹਦੇ ਤੁਸੀਂ ਕੀ ਲੱਗਦੇ ਆ?
ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੀ ਮੈਂ ਮੰਮੀ ਆ। ਮੇਰਾ ਪੁੱਤ ਸੀ।
ਕੀ ਨਾਮ ਤੁਹਾਡਾ? ਕੀ ਨਾਮ ਹੈ?
ਮੇਰਾ ਨਾਂ ਸੁਰਿੰਦਰ ਕੌਰ ਆ, ਘਰ ਵਾਲੇ ਨਾਂ ਤਰਸੇਮ ਲਾਲ ਆ, ਉਹਦਾ ਨਾਂ ਸੁਖਵਿੰਦਰ ਪਾਲ ਸੀ।
ਕਿੰਨੇ ਬੱਚੇ ਸੀ ਤੁਹਾਡੇ?
ਸਾਡੇ ਬੱਚੇ ਚਾਰ ਸੀ, ਇੱਕ ਦੁਬਈ 'ਚ ਆ, ਇੱਕ ਇੱਧਰ ਬਾਹਰ ਆ।
ਤੇ ਜਿਹੜਾ ਆ ਬੱਚਾ ਇਹ ਤੁਹਾਡਾ, ਇਹ ਸਾਰਿਆਂ ਨਾਲੋਂ ਵੱਡਾ ਸੀ ਕਿ ਛੋਟਾ?
ਇਹ ਸਾਰਿਆਂ ਤੋਂ ਵੱਡਾ ਸੀ, ਇਹ ਸਾਰਿਆਂ ਤੋਂ ਵੱਡਾ ਸੀ।
ਤੁਹਾਡੇ ਕੋਲ ਨਹੀਂ ਰਹਿੰਦਾ ਸੀ ਨਾ ਇੱਥੇ?
ਨਹੀਂ, ਸਾਡੇ ਕੋਲ ਨਹੀਂ ਸੀ। ਇੱਥੋਂ ਗਏ ਨੂੰ ਤਾਂ 15-20 ਸਾਲ ਹੀ ਹੋ ਗਏ।
ਤੁਹਾਡੇ ਨਾਲ ਮੇਲ ਮਿਲਾਪ ਹੁੰਦਾ ਸੀ ਵੈਸੇ?
ਹਾਂਜੀ, ਮੇਰਾ ਪੋਤਾ ਮੁੱਕ ਗਿਆ ਸੀ, ਤੁਹਾਨੂੰ ਪਤਾ ਹੋਣਾ।
ਹਾਂਜੀ।
ਹਾਂਜੀ।
ਉਦੋਂ ਆਇਆ ਸੀਗਾ, ਉਦੋਂ ਆਇਆ ਤਾਂ ਉਹਨੂੰ ਆ 2 ਸਾਲ ਤੀਜਾ ਲੱਗਾ ਹਜੇ ਉਹਨੂੰ। ਫੇਰ ਸਾਡਾ ਚਾਚਾ ਸੀਗਾ, ਉਹ ਮੁੱਕ ਗਿਆ, ਉਹਦੇ ਭੋਗ ਤੇ ਆ ਗਿਆ ਸੀ, ਕਿਤੇ ਪਤਾ ਲੱਗਾ ਆ ਗਿਆ। ਹਾਂ, ਹੁਣ 2 ਕੁ ਮਹੀਨੇ ਹੋਏ, 2-2.5 ਮਹੀਨੇ ਹੋ ਗਏ ਹੋਣਗੇ। ਹਾਂ, ਆਇਆ ਸੀਗਾ ਉਦੋਂ।
ਤੁਹਾਨੂੰ ਪੁਲਿਸ ਨੇ, ਤੁਸੀਂ ਪੁਲਿਸ ਨਾਲ ਗੱਲ ਕੀਤੀ ਕੋਈ ਇਹਦੇ ਬਾਰੇ ਕਿ ਉਹਨਾਂ ਕੋਲ ਜਿਹੜਾ ਸੁਸਾਈਡ ਨਿਕਲਿਆ ਆ, ਉਹਦੇ ਵਿੱਚ ਜੋ ਲਿਖਿਆ ਆ?
ਸਾਨੂੰ ਨਹੀਂ ਦਿਖਾਇਆ।
ਤੁਸੀਂ ਪੁੱਛਿਆ ਵੀ ਨਹੀਂ ਕਿ ਹਾਂ ਵੀ ਸਾਨੂੰ ਦਿਖਾਓ ਕਿੱਥੇ, ਪੜ੍ਹਾਓ ਸਾਨੂੰ?
ਨਹੀਂ, ਉਹ ਆਪੇ ਉਹ ਨਹੀਂ ਪੜ੍ਹਿਆ। ਉਹ ਕਹਿੰਦੇ ਵੀ ਇਹ ਦੱਸਦੇ ਆ ਵੀ ਇੱਦਾਂ ਆਪ ਕੀਤਾ, ਪਰ ਆਪ ਕੀਤਾ ਤਾਂ ਆਪਾਂ ਨੂੰ ਲੱਗਦਾ ਹੀ ਨਹੀਂ ਹੈ। ਆਪ ਨਹੀਂ ਕੀਤਾ ਲੱਗਦਾ।
ਕਿਉਂਕਿ ਉਹ ਪੁਲਿਸ ਦਾ ਕਹਿਣਾ ਕਿ ਉਹਦੇ ਵਿੱਚ ਲਿਖਿਆ ਹੋਇਆ ਆ ਕਿ
ਲਿਖਿਆ
ਹਾਂਜੀ।
ਮੈਂ ਆਪਣੀ ਮੌਤ ਦਾ ਆਪ ਜ਼ਿੰਮੇਵਾਰ ਹਾਂ, ਕੋਈ ਮੇਰੇ ਪਰਿਵਾਰ ਨੂੰ ਕੋਈ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਤੇ ਮੇਰਾ ਅੰਤਿਮ ਸੰਸਕਾਰ ਜਿਹੜਾ ਉਹ ਪਾਸ ਵਿੱਚ ਕੀਤਾ ਜਾਵੇ।
ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕੀਤਾ
ਇਹ ਉਹਦੇ ਵਿੱਚ ਲਿਖਿਆ ਹੋਇਆ ਸੁਸਾਈਡ ਨੋਟ 'ਚ। ਤੁਸੀਂ ਕੀ ਲੱਗਦਾ, ਤੁਹਾਨੂੰ ਲੱਗਦਾ ਕਿ ਇਹ ਉਹਨੇ?
ਸੁਸਾਈਡ ਕੀਤਾ ਹੈ ਜਾਂ ਫਿਰ ਕਿਸੇ ਨੇ ਮਾਰਿਆ?
ਨਹੀਂ, ਸਾਨੂੰ ਕੁਛ ਨਹੀਂ ਲੱਗਦਾ। ਇਹ ਤਾਂ ਹੈਗਾ ਵੀ ਕਿਸੇ ਨੇ ਕਰਕੇ ਇੱਦਾਂ ਕੀਤਾ ਹੈ।
ਹੂੰ।
ਉਹ ਸਾਰਿਆਂ ਨੂੰ ਲੱਗਦਾ, ਮੈਨੂੰ ਇਕੱਲੀ ਨੂੰ ਨਹੀਂ ਲੱਗਦਾ, ਸਾਰਿਆਂ ਨੂੰ ਹੀ ਲੱਗਦਾ।
ਹਾਂ, ਸਾਨੂੰ
ਜਿਹਨੂੰ ਵੀ ਦੇਖਿਆ ਉਹਨਾਂ ਨੂੰ, ਤੁਸੀਂ ਵੀ ਦੇਖਿਆ, ਤੁਹਾਨੂੰ ਲੱਗਦਾ ਨਾ।
ਹਾਂ। ਹੂੰ।
ਤੁਸੀਂ
ਇੰਨੀ ਕੁ ਡਾਹਣੀ ਦੇ ਨਾਲ ਫਿਰ ਉਹ ਥੱਲੇ ਖੜਾ।
ਇੰਨੀ
ਪ੍ਰਸ਼ਾਸਨ ਤੋਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਹਜੇ ਕੁਛ ਨਹੀਂ, ਇਨਸਾਫ ਮਿਲਣਾ ਚਾਹੀਦਾ।
ਹੂੰ। ਜੀ, ਅੱਜ ਇੱਥੇ ਇੱਕ ਸੁਸਾਈਡ ਕੀਤਾ ਕਿ ਤੁਸੀਂ ਕਿ ਮਰਡਰ ਹੋਇਆ ਇਹ?
ਇਹ ਜਿਹੜਾ ਪਿੰਡ ਪਾਸਲਾ ਹੈ ਜੀ, ਪਿੰਡ ਪਾਸਲੇ ਦੇ ਵਿੱਚ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਆ ਉਹ ਲਟਕ ਰਹੀ ਆ। ਅਸੀਂ ਮੌਕੇ 'ਤੇ ਪਹੁੰਚੇ ਹਾਂ, ਮੌਕੇ 'ਤੇ ਜਿਹੜੀ ਆ ਬੋਡੀ ਦੀ ਵੀ ਜਾਂਚ ਕੀਤੀ ਹੈ ਅਤੇ ਬੋਡੀ ਜਿਹੜਾ ਡੈੱਡ ਬੋਡੀ ਜਿਹੜੀ ਹੈਗੀ ਉਹ ਸੁਖਵਿੰਦਰ ਪਾਲ ਆ, ਠੀਕ ਹੈ ਜੀ, ਸਨ ਆਫ ਤਰਸੇਮ ਲਾਲ, ਉਮਰ ਕਰੀਬ ਉਹਦੀ 50 ਸਾਲ ਆ। ਉਹ ਆਟੋ ਚਲਾਉਣ ਦਾ ਕੰਮ ਕਰਦਾ ਸੀਗਾ। ਇੱਥੇ ਆ ਕੇ ਜਦੋਂ ਅਸੀਂ ਵੈਰੀਫਾਈ ਕੀਤਾ, ਉਹਦੀ ਜਿਹੜਾ ਹੈ ਜੇਬ ਦੇ ਵਿੱਚੋਂ ਸੁਸਾਈਡ ਨੋਟ ਵੀ ਮਿਲਿਆ, ਜਿੱਥੋਂ ਸਾਫ਼ ਪਤਾ ਲੱਗਿਆ ਵੀ ਇਹਨੇ ਸੁਸਾਈਡ ਕੀਤਾ ਹੈ। ਅਤੇ ਹੁਣ ਅਗਲੇਰੀ ਕਾਰਵਾਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜਾ ਤਾਲਮੇਲ ਕਰਕੇ ਉਹਨੂੰ ਬੁਲਾਇਆ ਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਅੱਗੇ ਪ੍ਰੋਸੀਡ ਕਰਾਂਗੇ।
ਤੇ ਇਹ ਪਤਾ ਲੱਗਾ ਕਿ ਇਹ ਪਿੰਡ 'ਚ ਨਹੀਂ ਰਹਿੰਦਾ ਸੀ ਕਾਫੀ ਸਮੇਂ ਤੋਂ, ਤੇ
ਸਰ ਦੇਖ
ਹਾਂ, ਇਹਦਾ ਸਹੁਰਾ ਜਿਹੜਾ ਪਰਿਵਾਰ ਆ ਬਹਿਰਾਮ ਆ, ਅਤੇ ਇਹ ਜਿਹੜਾ ਆ ਆਟੋ ਚਲਾਉਂਦਾ ਲੁਧਿਆਣੇ, ਅਤੇ ਇੱਥੇ ਇਹਦਾ ਜੱਦੀ ਪਿੰਡ ਇਹਦਾ ਪਾਸਲਾ ਹੀ।
ਆਪਣੇ ਸਹੁਰੇ ਪਰਿਵਾਰ ਰਹਿੰਦਾ ਸੀਗਾ।
ਸਰ, ਦੇਖਣ ਯੋਗ ਗੱਲ ਇਹ ਹੈ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਫਿਰ ਵੀ ਪੁਲਿਸ 2 ਘੰਟੇ ਬਾਅਦ ਆਈ ਹੈ।
ਬਿਲਕੁਲ ਨਹੀਂ ਜੀ, ਪੁਲਿਸ ਨਾਲ ਦੀ ਨਾਲ ਮੌਕੇ ਤੇ ਪਹੁੰਚ ਗਈ।